ਮੈਸੀ ਐਂਡ ਸੰਨਜ਼ ਫਾਊਂਡੇਸ਼ਨ USA ਦੇ ਸੰਸਥਾਪਕ ਸ਼੍ਰੀ ਸੁਰਿੰਦਰ ਮੈਸੀ ਜੀ ਦਾ ਅੱਜ ਜਨਮ ਦਿਵਸ ਹੈ। ਇਸ ਮੌਕੇ ਤੇ ਸ਼ਹਿਰ ਧਾਰੀਵਾਲ ਦੇ ਵਾਰਡ ਨੰਬਰ 12 ਲੁਧਿਆਣਾ ਮਹੱਲਾ ਵਿਖੇ ਸੀਨੀਅਰ ਕ੍ਰਿਸਚਨ ਆਗੂ ਤੇ ਮੈਸੀ ਸੰਸ ਐਂਡ ਫਾਊਂਡੇਸ਼ਨ ਦੇ ਪ੍ਰਮੁੱਖ ਆਗੂ ਪ੍ਰਧਾਨ ਬੱਬਾ ਗਿੱਲ ਦੀ ਅਗਵਾਈ ਹੇਠ ਜ਼ਰੂਰਤਮੰਦ ਲੋਕਾਂ ਨੂੰ ਕੰਬਲ, ਰਾਸ਼ਨ ਤੇ ਹੋਰ ਸਮਾਨ ਵੰਡਿਆ ਗਿਆ। ਇਸ ਮੌਕੇ ਤੇ ਬਹੁਤ ਸਾਰੀਆਂ ਔਰਤਾਂ ਨੇ ਪ੍ਰਭੂ ਅੱਗੇ ਦੁਆ ਕੀਤੀ ਕਿ ਉਹ ਮੈਸੀ ਸਰ ਨੂੰ ਹੋਰ ਸ਼ਕਤੀ ਅਤੇ ਲੰਬੀ ਆਯੂ ਦੇਣ ਤੇ ਇਸੇ ਤਰ੍ਹਾਂ ਉਹ ਸਾਡੀ ਮਦਦ ਕਰਦੇ ਰਹਿਣ। ਗੱਲਬਾਤ ਦੌਰਾਨ ਇੱਕ ਵਿਧਵਾ ਔਰਤ ਨੇ ਮੈਸੀ ਸਰ ਨੂੰ ਲੈ ਕੇ ਕਹੀ ਵੱਡੀ ਗੱਲ। ਦੇਖੋ ਸਾਡੀ ਇਹ ਵਿਸ਼ੇਸ਼ ਰਿਪੋਰਟ।
ਹਾਂਜੀ, ਸਭ ਤੋਂ ਪਹਿਲਾਂ ਤੇ ਮੇਰੀ ਸਾਰਿਆਂ ਨੂੰ ਪਿਆਰ ਭਰੀ ਜੈ ਮਸੀਹ ਦੀ। ਮੈਂ ਲੁਧਿਆਣਾ ਮਹੱਲਾ ਦੀ ਬੇਟੀ ਹਾਂ ਔਰ ਮੈਨੂੰ 20 ਸਾਲ ਤੋਂ ਮੈਂ ਵਿਡੋ ਹਾਂ। ਮੈਂ ਆਪਣੇ ਇਸ ਮਹੱਲੇ ਦੀ ਬਹੁਤ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਮਤਲਬ ਵੀ ਮੈਨੂੰ ਇਸ ਜਗ੍ਹਾ ਵਿੱਚ ਬਹੁਤ ਮਾਣ ਤੇ ਸਤਿਕਾਰ ਬਖਸ਼ਿਆ ਵਾ। ਔਰ ਸਭ ਤੋਂ ਵੱਡਾ ਧੰਨਵਾਦ ਆ ਉਸ ਪਰਮੇਸ਼ਵਰ ਦਾ, ਜਿਨ੍ਹਾਂ ਨੇ ਬੱਬਾ ਗਿੱਲ ਮਸੀਹ ਨੂੰ ਇਹ ਬੁੱਧੀ ਬਖਸ਼ੀ ਕਿ ਉਹ ਵਿਧਵਾ ਭੈਣਾਂ ਦੀ ਰਾਸ਼ਨ ਦੁਆਰਾ, ਕੰਬਲ ਦੁਆਰਾ ਔਰ ਹੋਰ ਵੀ ਉਹਨਾਂ ਦੀਆਂ ਜਿੰਨੀਆਂ ਵੀ ਜ਼ਰੂਰਤਾਂ ਨੇ, ਉਹਨਾਂ ਨੂੰ ਪੂਰਾ ਕਰਨ ਵਿੱਚ ਬਹੁਤ ਬਹੁਤ ਉਹਨਾਂ ਦਾ ਯੋਗਦਾਨ ਰਿਹਾ। ਕਰੋਨਾ ਟਾਈਮ ਵਿੱਚ ਵੀ ਇਹਨਾਂ ਨੇ ਬਹੁਤ ਸਾਰੇ ਲੰਗਰ ਲਗਾਏ ਸੀ, ਜੋ ਕਿ USA ਤੋਂ ਸੁਰਿੰਦਰ ਮੈਸੀ ਜੀ ਹੁਣੀ ਇਹਨਾਂ ਨੂੰ ਪ੍ਰੋਵਾਈਡ ਕਰਦੇ ਸੀ। ਔਰ ਇਹ ਅੱਗੇ ਆਪਣਾ ਕੰਮ ਨੂੰ ਮਤਲਬ ਬਹੁਤ ਹੀ ਇਮਾਨਦਾਰੀ ਦੇ ਨਾਲ ਔਰ ਬਹੁਤ ਵਿਸ਼ਵਾਸ ਦੇ ਨਾਲ ਇਹਨਾਂ ਨੇ ਸਾਰੇ ਪੂਰੇ ਮੁਹੱਲੇ ਦੀ ਨਹੀਂ, ਬਲਕਿ ਲਾਗੇ ਲਾਗੇ ਦੇ ਸਾਰੇ ਪਿੰਡਾਂ ਵਿੱਚ ਵੀ ਜਾ ਕੇ ਬਹੁਤ ਸੇਵਾ ਕੀਤੀ ਆ। ਔਰ ਮੇਰਾ ਅੱਜ ਦਾ ਇਹੀ ਪਰਮੇਸ਼ਵਰ ਅੱਗੇ ਵੀ ਧੰਨਵਾਦ ਆ ਔਰ ਇਹਨਾਂ ਦੇ ਲਈ ਖਾਸ ਦੁਆ ਆ ਕਿ ਪ੍ਰਭੂ ਇਹਨਾਂ ਨੂੰ ਹੋਰ ਵੀ ਬੁਲੰਦੀਆਂ ਬਖਸ਼ੇ, ਤਾਂ ਜੋ ਮੇਰੇ ਵਰਗੀਆਂ ਨੌਜਵਾਨ ਭੈਣਾਂ ਜਿਹੜੀਆਂ ਵਿਧਵਾ ਨੇ, ਉਹਨਾਂ ਦੀ ਬਹੁਤ ਤਹਿ ਦਿਲੋਂ ਸੇਵਾ ਕਰਨ ਔਰ ਬਜ਼ੁਰਗਾਂ ਦੀ ਸੇਵਾ ਕਰਨ, ਬੱਚਿਆਂ ਦੀ ਸੇਵਾ ਕਰਨ। ਇਹ ਬੱਬਾ ਗਿੱਲ ਮੇਰੇ ਤੋਂ ਛੋਟੇ ਨੇ, ਮੇਰੇ ਵੀਰਾਂ ਸਮਾਨ ਨੇ, ਵੀਰ ਸਮਾਨ ਨਹੀਂ, ਮਤਲਬ ਕਿ ਮੇਰਾ ਵੀਰ ਹੀ ਆ। ਇਸ ਮਹੱਲੇ ਦੇ ਜਿੰਨੇ ਵੀ ਨੌਜਵਾਨ ਨੇ, ਸਾਰੇ ਮੇਰੀ ਬਹੁਤ ਇੱਜ਼ਤ ਕਰਦੇ ਨੇ, ਸਾਰੇ ਮੇਰੇ ਭੈਣ ਭਰਾ ਨੇ। ਔਰ 20 ਸਾਲ ਤੋਂ ਮੈਂ ਇਸ ਮਹੱਲੇ ਦੇ ਵਿੱਚ ਹੀ ਰਹਿ ਰਹੀ ਹਾਂ ਤੇ ਹਰ ਤਰੀਕੇ ਦੇ ਨਾਲ ਇਹ ਮੇਰੀ ਬਹੁਤ ਮੇਰੀ ਇੱਜ਼ਤ ਮਾਣ ਕਰਦੇ ਨੇ। ਜਿਹੜੀ ਵੀ ਚੀਜ਼ ਦੀ ਮੈਨੂੰ ਲੋੜ ਪੈਂਦੀ, ਮੈਂ ਬੇਝਿਜਕ ਆ ਕੇ ਇਹਨਾਂ ਤੋਂ ਮੰਗਦੀ ਹਾਂ। ਇਸ ਕਰਕੇ ਪਰਮੇਸ਼ਰ ਦੇ ਅੱਗੇ ਦੁਆ ਹੈ, ਇਸ ਮਹੱਲੇ ਦੇ ਸਾਰੇ ਨੌਜਵਾਨਾਂ ਨੂੰ ਬਹੁਤ ਜ਼ਿਆਦਾ ਉਹ ਇਨਕਰੀਜ਼ ਕਰਨ, ਆਪਣੀ ਦਇਆ ਦੇ ਹੇਠ ਰੱਖਣ ਤੇ ਔਰ ਹੋਰ ਵੀ ਜਿਹੜੇ ਮੇਰੇ ਵਰਗੇ ਲੋੜਵੰਦ ਨੇ, ਉਹਨਾਂ ਦੀ ਲੋੜ ਨੂੰ ਪੂਰਾ ਕਰਕੇ ਇਹ ਅੱਗੇ ਆਉਣ। ਸਾਰਿਆਂ ਨੂੰ ਜੈ ਮਸੀਹ ਦੀ।